ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਅਧੀਨ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਸ਼੍ਰੀ ਨੈਣਾ ਦੇਵੀ, ਚਿੰਤਪੁਰਨੀ ਅਤੇ ਸ਼੍ਰੀ ਜਵਾਲਾ ਜੀ ਯਾਤਰਾ ਨੂੰ ਜਾ ਰਹੇ ਯਾਤਰੀਆਂ ਦੀ ਬੱਸ ਨੂੰ ਦਿੱਤੀ ਹਰੀ ਝੰਡੀ। ਵੇਖੋ ਕੁਲਵਿੰਦਰ ਸਿੰਘ ਰਸੂਲਪੁਰ ਦੇ ਨਾਲ।
ਕੁਲਵਿੰਦਰ ਸਿੰਘ ਰਸੂਲਪੁਰ। ਅੱਜ ਮੁੱਖ ਮੰਤਰੀ ਯਾਤਰਾ ਅਧੀਨ ਅੱਜ ਮੋਰਿੰਡੇ ਤੋਂ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਜੀ ਦੀ ਅਗਵਾਈ ਹੇਠ ਇੱਕ ਯਾਤਰਾ ਜਿਹੜੀ ਇਹ ਮੋਰਿੰਡੇ ਤੋਂ ਅ, ਸ੍ਰੀ ਨੈਣਾ ਦੇਵੀ ਤੇ ਹੋਰ ਜਿਹੜੇ ਧ- ਧਾਰਮਿਕ ਸਥਾਨਾਂ ਤੇ ਜਾ ਰਹੀ ਹੈ। ਸੋ ਸਾਡੇ ਨਾਲ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਜੀ ਹਨ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਰ, ਯਾਤਰਾ ਅਧੀਨ ਜਿਹੜੀ ਇਹ ਤੁਸੀਂ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤੀ ਹੈ, ਅੱਜ ਮੋਰਿੰਡੇ ਤੋਂ ਕੈਮੀ ਕਿ- ਕਿਹੜੀ ਯਾਤਰਾ ਜਾ ਰਹੀ ਹੈ ਤੇ ਕਿੰਨੇ ਕੁ ਇੱਥੋਂ ਜਿਹੜੇ ਅਹ, ਯਾਤਰੀ ਜਾ ਰਹੇ ਨੇ?
ਦੇਖੋ, ਅੱਜ ਅ, ਜਿਹੜੀ ਇਹ ਚੌਥੀ ਬੱਸ ਇੱਥੋਂ ਜਾ ਰਹੀ ਹੈ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਜਿਨ੍ਹਾਂ ਨੇ ਕਿ ਮੁੱਖ ਮੰਤਰੀ ਤੀਰਥ ਯਾਤਰਾ ਇਹ ਜਿਹੜੀ ਸਕੀਮ ਸ਼ੁਰੂ ਕੀਤੀ ਹੈ। ਸਾਡੇ ਅ, ਅ- ਅੱਜ ਮੋਰਿੰਡੇ ਤੋਂ ਅ, ਜਿਹੜੇ ਸਾਰੀਆਂ ਅ, ਸਾਡੇ ਬਾਸ਼ਿੰਦੇ, ਜਿਨ੍ਹਾਂ 'ਚ ਕਿ ਮੇਰੇ ਖਿਆਲ ਪੰਤਾਲੀ ਦੇ ਕਰੀਬ ਨੇ ਸਾਡੇ ਯਾਤਰੀ, ਇਹ ਜਾਣਗੇ ਅਨੰਦਪੁਰ ਸਾਹਿਬ, ਉਸ ਤੋਂ ਬਾਅਦ ਚਿੰਤਪੁਰਨੀ, ਜਵਾਲਾ ਜੀ ਤੇ ਅ, ਦੋ ਦਿਨ ਦਾ ਇਹ ਟੂਰ ਹੈ ਇਹਨਾਂ ਦਾ ਔਰ ਇਹਨਾਂ ਨੂੰ ਹਰ ਤਰ੍ਹਾਂ ਦਾ ਸਮਾਨ ਜਿਹੜਾ ਨਾਲ ਦਿੱਤਾ ਗਿਆ, ਕੰਬਲ ਤੇ ਹੋਰ ਜੋ ਜ਼ਰੂਰੀ ਵਸਤਾਂ। ਤੇ ਮੈਂ ਸਮਝਦਾ ਕਿ ਇੱਕ ਬਹੁਤ ਵਧੀਆ ਇਹ ਉਪਰਾਲਾ ਜਿਹੜਾ ਅ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਅੱਜ ਤੱਕ ਕਦੇ ਇਦਾਂ ਦਾ ਜਿਹੜਾ ਹੈਗਾ ਇਦਾਂ ਦਾ ਅਰੇਂਜਮੈਂਟ ਕਦੇ ਨਹੀਂ ਹੋਇਆ। ਸ਼ਾਇਦ ਕਿਸੇ ਨੇ ਪਹਿਲਾਂ ਭੇਜੀ ਹੋਵੇ, ਮੈਂ ਮੈਨੂੰ ਜਾਣਕਾਰੀ ਨਹੀਂ, ਪਰ ਮੈਨੂੰ ਲੱਗਦਾ ਕਿ ਇਹ ਇੰਨਾ ਵਧੀਆ ਆਰਗੇਨਾਈਜ਼ਡ ਇਹ ਜਿਹੜੀ ਯਾਤਰਾ ਹੈ, ਅ, ਜਿੰਨੇ ਵੀ ਸਾਡੇ ਸ਼ਰਧਾਲੂ ਜਾ ਰਹੇ ਨੇ, ਇਹਨਾਂ ਨੂੰ ਵੀ ਬੜੀ ਅੱਜ ਖੁਸ਼ੀ ਹੈ ਤੇ ਮੈਂ ਇਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਤੇ ਨਾਲ ਇਹਨਾਂ ਦੇ ਵਧੀਆ ਸਫ਼ਰ ਦੀ ਕਾਮਨਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਸੋ ਇਹ ਸਨ ਡਾਕਟਰ ਚਰਨਜੀਤ ਸਿੰਘ ਜੀ, ਹਲਕਾ ਵਿਧਾਇਕ, ਜਿਨ੍ਹਾਂ ਦਾ ਕਹਿਣਾ ਹੈ ਕਿ ਇਹ ਪੰਜਾਬ ਦੇ ਵਿੱਚ ਪਹਿਲੀ ਗੱਲਾਂ ਹੋਇਆ ਕਿ ਤੀਰਥ ਯਾਤਰਾ ਜਿਹੜੀ ਇਹ ਮੁੱਖ ਮੰਤਰੀ ਵੱਲੋਂ ਸ਼ੁਰੂ ਕੀਤੀ ਹੈ ਤੇ ਸਾਰੇ ਵਰਗਾਂ ਦੇ ਲੋਕਾਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ ਤੇ ਤੀਰਥ ਯਾਤਰਾ ਕਰਾਈ ਜਾ ਰਹੀ ਹੈ। ਸੋ ਇਹ ਉਪਰਾਲਾ ਜਿਹੜਾ ਇਹ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਵੱਲੋਂ ਇੱਥੇ ਜਿਹੜਾ ਮੋਰਿੰਡੇ ਇਲਾਕੇ ਦੀ ਜਿਹੜੀ ਚ- ਸੰਗਤ ਹੈ, ਇਹਨੂੰ ਅੱਜ ਭੇਜਿਆ ਜਾ ਰਿਹਾ ਹੈ। ਸੋ ਇਹ- ਇਹਨਾਂ ਦੀ ਸ਼ਲਾਘਾ ਵੀ ਕੀਤੀ ਜਾ ਰਹੀ ਹੈ। ਸੋ ਆਪਾਂ ਅ, ਜਿਹੜੇ ਆਮ ਲੋਕ ਹੈ ਤੇ ਉਹਨਾਂ ਨਾਲ ਵੀ ਆਪਾਂ ਗੱਲ ਕਰਨ ਦੀ ਇਹ ਕੋਸ਼ਿਸ਼ ਕਰਦੇ ਹਾਂ, ਜਿਹੜੇ ਸ਼ਰਧਾਲੂ ਜਾ ਜਾ ਰਹੇ ਆ। ਤੇ ਮੈਮ, ਕਿੱਥੋਂ ਆਏ ਹੋ ਤੁਸੀਂ?
ਮੋਰਿੰਡੇ ਦੀ।
ਤੇ ਅੱਜ ਤੁਸੀਂ ਤੀਰਥ ਯਾਤਰਾ ਦੇ ਵਿੱਚ ਚੱਲੇ ਹੋ, ਪਹਿਲਾਂ ਕਿਤੇ ਗਏ ਹੋ?
ਹਾਂਜੀ, ਚੱਲੇ।
ਤੇ ਹੁਣ ਅੱਜ ਅ, ਹਲਕਾ ਵਿਧਾਇਕ ਨੇ ਇੱਥੇ ਭੇਜਿਆ ਤੁਹਾਨੂੰ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੇ ਪਹਿਲੀ ਯਾਤਰਾ ਜਿਹੜੀ ਵੀ ਕਿਸੇ ਵਿਧਾਇਕ ਨੇ ਇੱਥੇ ਆ ਕੇ ਹਰੀ ਝੰਡੀ ਦਿੱਤੀ ਹੋਵੇ ਤੇ ਪਬਲਿਕ ਨਾਲ ਪਿਆਰ ਕੀਤਾ ਹੋਵੇ, ਤੇ ਆ ਤੁਹਾਨੂੰ ਅੱਜ ਕੰਬਲ ਵੀ ਇਹਨਾਂ ਵੱਲੋਂ ਵੰਡੇ ਗਏ ਆ, ਤੇ ਮੈਮ ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੁੰਦੇ ਕਿ ਸਾਡੇ ਵਾਸਤੇ ਚੰਗਾ ਕੀਤਾ ਇਹਨਾਂ ਨੇ। ਹਾਂ, ਉਹ ਹਰ ਇੱਕ ਬੰਦਾ ਜਾ ਸਕਦਾ, ਇਹ ਭੇਜਣ ਲੱਗੇ ਹੋਏ ਆ।
ਤੇ ਸਾਰੇ ਧਰਮਾਂ ਦੇ ਉੱਪਰ, ਧਰਮਾਂ ਤੋਂ ਉੱਪਰ ਉੱਠ ਕੇ ਹਰ ਇੱਕ ਧਰਮ ਦੀ ਯਾਤਰਾ ਇਹ ਕੀਤੀ ਜਾ ਰਹੀ। ਸੋ ਲੋਕਾਂ ਵੱਲੋਂ ਬੜੀ ਖੁਸ਼ੀ ਪ੍ਰਗਟ ਕੀਤੀ ਗਈ ਹੈ। ਮੈਡਮ ਜਿਨ੍ਹਾਂ ਨੇ ਉਪਰਾਲਾ ਕੀਤਾ, ਮੈਮ, ਕਿੰਨੇ ਕੁ ਜਿਹੜੀ ਸੰਗਤ ਹੈ ਇੱਥੇ ਜਾ ਰਹੀ ਹੈ?
ਸਾਡੀ ਬੱਸ ਦੇ ਵਿੱਚ ਤਰਤਾਲੀ ਮੈਂਬਰ ਜਾ ਰਹੇ ਹਾਂ। ਅਸੀਂ ਅੱਜ ਅ, ਮੋਰਿੰਡੇ ਤੋਂ, ਹਲਕਾ ਸ੍ਰੀ ਚਮਕੌਰ ਸਾਹਿਬ ਤੋਂ ਜਾ ਰਹੇ ਹਾਂ। ਸਰਦਾਰ ਭਗਵੰਤ ਸਿੰਘ ਮਾਨ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਤੀਰਥ ਯਾਤਰਾ ਦੀ ਅੱਜ ਸਕੀਮ ਦੇ ਤਹਿਤ ਸਾਨੂੰ ਇਹ ਬੱਸ ਪ੍ਰੋਵਾਈਡ ਕੀਤੀ ਹੈ, ਤੇ ਅਸੀਂ ਡਾਕਟਰ ਚਰਨਜੀਤ ਸਿੰਘ ਐਮਐਲਏ ਹਲਕਾ ਚਮਕੌਰ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਅਸੀਂ ਬਹੁਤ ਜ਼ਿਆਦਾ, ਤਾਂ ਕਿ ਇਹਨਾਂ ਨੇ ਇਹਨਾਂ ਦੇ ਸਦਕਾ ਹੀ ਅੱਜ ਇਹ ਬੱਸ ਜਾ ਰਹੀ ਹੈ ਤੇ ਅਸੀਂ ਸਾਰੀ ਸੰਗਤ ਬਹੁਤ ਖੁਸ਼ ਆ। ਉਹ ਵੀ ਬ- ਅ, ਸੰਗਤ ਹੈ ਜਿਹੜੀ ਕਦੇ ਪਹਿਲਾਂ ਨਹੀਂ ਗਈ, ਉਹਨਾਂ ਨੂੰ ਵੀ ਅੱਜ ਬਹੁਤ ਖੁਸ਼ੀ ਆ ਕਿ ਅਸੀਂ ਅ, ਡਾਕਟਰ ਚਰਨਜੀਤ ਜੀ ਜੀਤ ਸਿੰਘ ਜੀ ਦੀ ਸਦਕਾ ਹੀ ਅਸੀਂ ਅ, ਨੈਣਾ ਦੇਵੀ, ਚਿੰਤਪੁਰਨੀ, ਜਵਾਲਾ ਜੀ ਤੇ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਨ ਜਾ ਰਹੇ
ਇਹ ਪਹਿਲੇ ਵਿਧਾਇਕ ਹੈ ਜਿਹੜੇ ਆਮ ਲੋਕਾਂ ਦੇ ਵਿੱਚ ਖੜੇ ਆ। ਤੁਹਾਨੂੰ ਲੱਗਦੇ ਆ ਵੀ ਕਿ ਆਮ ਲੋਕਾਂ ਜਾਂ ਵਿਧਾਇਕ ਇੱਥੇ ਖੜੇ ਆ, ਤੁਹਾਨੂੰ ਮਹਿਸੂਸ ਹੋ ਰਿਹਾ ਜੀ? ਕਿਸੇ ਨੂੰ ਮਹਿਸੂਸ ਹੋ ਰਿਹਾ?
ਹਾਂ। ਹਾਂਜੀ, ਸਾਨੂੰ ਬਹੁਤ ਵਧੀਆ ਮਹਿਸੂਸ।
ਲੱਗ- ਲੱਗਦਾ ਵੀ ਇੱਕ ਆਮ ਆਮ ਇਨਸਾਨ ਖੜਾ ਹੈ।
ਹਾਂਜੀ, ਬਹੁਤ ਹੀ ਸ਼ਾਂਤ ਸੁਭਾਅ।
ਸੋ ਇਹ ਇਹ ਲੋਕਾਂ ਦਾ ਕਹਿਣਾ ਹੈ ਕਿ ਪਹਿਲੀ ਸਰਕਾਰ ਹੈ ਜਿੱਥੇ ਵਿਧਾਇਕ ਤੇ ਆਮ ਲੋਕਾਂ ਦੇ ਵਿੱਚ ਕੋਈ ਫਰਕ ਨਹੀਂ ਰੱਖਿਆ ਜਾਂਦਾ ਤੇ ਵਿਧਾਇਕ ਵੀ ਆਮ ਲੋਕਾਂ ਦੇ ਵਾਂਗੂ ਵਿਚਰ ਰਹੇ ਆ। ਸੋ ਇਹ ਜਿਹੜੀ ਤੀਰਥ ਯਾਤਰਾ ਹੈ, ਮੋਰਿੰਡੇ ਤੋਂ ਅੱਜ ਅ, ਵੱਖ-ਵੱਖ ਅ, ਧਾਰਮਿਕ ਸਥਾਨਾਂ ਤੇ ਹੁੰਦੀ ਹੋਈ ਆਪਣੇ ਅ, ਮਾਰਗ ਤੇ ਪਹੁੰਚੇਗੀ। ਸੋ ਲੋਕਾਂ ਵੱਲੋਂ ਖੁਸ਼ੀ ਦਾ ਜਿਹੜਾ ਇਜ਼ਹਾਰ ਕੀਤਾ ਜਾਂਦਾ, ਖੁਸ਼ੀ ਪ੍ਰਗਟ ਕੀਤੀ ਜਾਂਦੀ ਹੈ। ਕੈਮਰਾਮੈਨ ਅੰਮ੍ਰਿਤਪਾਲ ਦੇ ਨਾਮ ਕੁਲਵਿੰਦਰ ਸਿੰਘ, ਰਸੂਲਪੁਰ।